અમારા તરફ જો કમ્બાઈનરી છે જિ રામાય તો કેવા બોલ્યા બોલ્યા અમારા તરફ જલ્દી રોટ ਯਾਰ ਉਦਾ ਵਾਹ ਯਾਰ ਉਦਾ ਬਹੁਤ ਧੀਰ ਯਾਰ ਉਦਾ ਕੋਈ ਨਾ ਫਿਰ ਨੀ ਫ੍ਰਿਜ ਚੋਂ ਅੰਗੜਾ ਕੋਈ ਨਾ ਬਾਥਰੂਮ ਕੋਈ ਨਾ ਫ੍ਰਿਜ ਨਾ ਉੱਡਣਾ ਹੈਗਾ ਇੱਕ ਹੈ ਨਾ ਬੈਰਚੇ ਨਾ ਨੀ ਕੋਈ ਲੋਕੀਂ ਦੇ ਤੁਮ ਤਾਂ ਆ ਗਏ ਨਾ ਜੂ ਆਈ ਗੀਤੀ ਕੋਈ ਨਾ ਤਾਂ ਨਾ ਬਾਥਰੂਮ ਕੋਈ ਨਾ ਹੈ ਭਾਈ ਯਾਰ ਕਾ ਨਾ ਬੰਦ ਕਰਾ അല്ല കപ്പൽ ഓടുന്ന പ്രശ്നം ഓടി വന്നാ തിരിയാണ്ട